ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਦੀ ਅਗਵਾਈ ਵਾਲੀ ਸਰਕਾਰ ਵੱਡੇ ਲੋਕਾਂ ਦੇ ਪ੍ਰਤੀ ਬੇਮਿਸਾਲ ਸੁਧਾਰ ਰਹੀ ਹੈ। ਅੱਜ ਉਹ ਭੀਮ ਰਾਓ ਅੰਬੇਦਕਰ ਜੀ ਦੇ ਸੁਪਨੇ ਨੂੰ ਪੂਰਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਮਾਨ ਸਰਕਾਰ ਨੇ ਅਨੁਸੂਚਿਤ ਜਾਤੀਆਂ ਦੇ ਭਾਈਚਾਰੇ ਦੇ ਛੇ ਮੰਤਰੀਆਂ ਨੂੰ ਕੈਬਨਿਟ ਮੰਤਰੀ 'ਚ ਨੁਮਾਇੰਦਗੀ ਦਿੱਤੀ ਹੈ। ਐਡਵੋਕੇਟ ਜਨਰਲ ਦੇ ਦਫ਼ਤਰ ਵਿੱਚ ਰਾਖਵਾਂਕਰਨ ਲਾਗੂ ਕੀਤਾ ਹੈ ਅਤੇ ਅਨੁਸੂਚਿਤ ਜਾਤੀਆਂ ਦੇ ਸਕਾਲਰਸ਼ਿਪ ਵੰਡ ਪ੍ਰਣਾਲੀ ਨੂੰ ਸੁਚਾਰੂ ਬਣਾਇਆ ਗਿਆ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਵਰਿੰਦਰ ਗੋਇਲ ਜੀ ਬੁਢਲਾਡਾ ਦੇ ਵਿੱਚ ਪਹੁੰਚੇ ਹਨ, ਜਿੱਥੇ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੁਹੱਤਰਵੇਂ ਜਨਮ ਦਿਵਸ ਨੂੰ ਸਮਰਪਿਤ ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਦਿੱਤੇ ਜਾ ਰਹੀ ਸਕਾਲਰਸ਼ਿਪ, ਆਸ਼ੀਰਵਾਦ ਸਕੀਮ, ਸਵੈ ਰੋਜ਼ਗਾਰ ਸਹਾਇਤਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਸਿਫਾਰਸ਼ ਅਤੇ ਪੈਸੇ ਤੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਜਿਸ ਸਦਕਾ ਆਮ ਘਰਾਂ ਦੇ ਯੋਗ ਕਾਬਲ ਬੱਚਿਆਂ ਨੂੰ ਨੌਕਰੀਆਂ ਪ੍ਰਾਪਤ ਹੋ ਰਹੀਆਂ ਹਨ। ਇਸ ਮੌਕੇ ਉਹਨਾਂ ਦੇ ਨਾਲ ਬੁਢਲਾਡਾ ਤੋਂ ਪ੍ਰਿੰਸੀਪਲ ਬੁੱਧਰਾਮ ਤੇ ਵਿਧਾਇਕ ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਰਾਣੀਵਾਲਾ ਤੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਅਤੇ ਵਿਧਾਇਕ ਵਧੀਆ ਡਿਪਟੀ ਕਮਿਸ਼ਨਰ ਆਕਾਸ਼ ਬਾਂਸਲ ਅਤੇ ਐਸਡੀਐਮ ਮਾਨਸਾ ਕਾਲੂ ਰਾਮ ਕਾਂਸਲ ਅਤੇ ਐਸਡੀਐਮ ਬੁਢਲਾਡਾ ਗਗਨਦੀਪ ਸਿੰਘ ਮੌਜੂਦ ਸਨ। ਇਸ ਮੌਕੇ ਕੈਪਟਨ ਕੈਬਨਿਟ ਮੰਤਰੀ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਖੁਦ ਤੰਗ ਤੁਰਸ਼ ਵਿੱਚ ਰਹਿ ਕੇ ਵੀ ਲੋਕਾਂ ਦੇ ਘਰ ਰੋਸ਼ਨ ਕੀਤੇ ਹਨ। ਉਹਨਾਂ ਦੀ ਲੰਬੀਆ ਚਾਨਣਾ ਅੱਜ ਤੱਕ ਲੋਕਾਂ ਨੂੰ ਦਿਖਦਾ ਨਜ਼ਰ ਆ ਰਿਹਾ ਹੈ। ਸਿੱਖਿਆ ਦੀ ਮਹੱਤਤਾ ਜ਼ੋਰ ਦਿੰਦੇ ਉਹਨਾਂ ਨੇ ਕਿਹਾ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜੋ ਉਹ ਪਵੇਗਾ ਉਹੀ ਦੌੜਾਏਗਾ ਦੌੜਾਏਗਾ। ਇਕੱਠ ਨੂੰ ਸੰਬੋਧਨ ਕਰਦਿਆਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਬੋਧਨ ਦੀ ਰਚਨਾ ਕਰਦਿਆਂ ਹਰ ਵਰਗ ਨੂੰ ਸਨਮਾਨ ਤੇ ਸਿੱਖਿਆ ਦੇ ਅਧਿਕਾਰ ਤੇ ਪ੍ਰਦਾਨ ਕੀਤੇ ਸਦਕਾ ਸਾਡੇ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਉੱਚੇ ਸੰਵਿਧਾਨਿਕ ਅਹੁਦਿਆਂ 'ਤੇ ਤੈਨਾਤ ਹਨ। ਬਾਬਾ ਸਾਹਿਬ ਦੀ ਦ੍ਰਿਸ਼ਟੀਕੋਣ ਅਤੇ ਅਣਥੱਕ ਸਦਕਾ ਪ੍ਰਗਤੀਸ਼ੀਲ ਹੈ ਭਾਰਤ ਦੀ ਨੀਂਹ ਰੱਖੀ ਗਈ। ਉਹਨਾਂ ਦੁਆਰਾ ਜਾਤੀ ਆਧਾਰਿਤ ਵਿਤਕਰੇ ਨੂੰ ਖਤਮ ਕਰਨਾ ਅਤੇ ਸਮਾਜਿਕ ਸਮਾਨਤਾ ਨੂੰ ਸਾਬਤ ਕਰਨ ਲਈ ਕੀਤੇ ਯਤਨ ਸਾਡੇ ਲਈ ਪ੍ਰੇਰਨਾ ਸਰੋਤ ਹਨ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦੇ ਕਦੇ ਵੀ ਕਿਸੇ ਨਾਲ ਧੱਕਾ ਕਰਨ ਬਾਰੇ ਨਹੀਂ ਕਿਹਾ। ਉਹਨਾਂ ਨੇ ਕਦੇ ਵੀ ਹਮੇਸ਼ਾ ਹੀ ਹਰੇਕ ਨਾਲ ਬਰਾਬਰ ਦੇ ਬਰਾਬਰ ਚੱਲਣ ਬਾਰੇ ਵਿਚਾਰ ਕੀਤੀ। ਤੇ ਆਓ ਤੁਹਾਨੂੰ ਸੁਣਾਉਂਦੇ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ
ਇਸ ਤੋਂ ਬਾਅਦ ਉਹ ਵਿਦਿਆਰਥੀ ਤਿਆਰ ਰਹਿਣ ਅ, ਜਿਹੜੇ ਗੁਰੂ ਨਾਨਕ ਕਾਲਜ ਬੁਢਲਾਡੇ ਦੇ ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅਧੀਨ।
ਆਪਣਾ ਉਹ ਝੋਲਾ ਲਿਆਉਂਦਾ, ਆਪਣਾ ਤੱਪੜ ਲਿਆਉਂਦਾ, ਪਿੱਛੇ ਬੈਠਣਾ ਪੈਂਦਾ। ਇੱਕ ਵਾਰੀ ਉਹਨੂੰ ਕਿਹਾ ਟੀਚਰ ਨੇ ਵੀ ਭੀਮ, ਆਹ ਬੋਰਡ ਦੇ ਉੱਤੇ ਸਵਾਲ ਹੱਲ ਕਰ, ਤਾਂ ਰੌਲਾ ਪੈ ਗਿਆ ਉਸ ਕਲਾਸ ਦੇ ਵਿੱਚ। ਹੋਰ ਕਾਸਟਾਂ ਜਿਹੜੇ ਉਸ ਵਾਰ ਜਾਤੀ ਭੇਦਭਾਵ ਬਹੁਤ ਸੀ ਉੱਧਰ।
ਤਾਂ ਉਹਨਾਂ ਨੇ ਮਤਲਬ ਕਿਹਾ ਵੀ ਪਰੇ ਮੈਂ ਜੀ ਸਾਨੂੰ ਇੱਕ ਡੱਬੇ ਪਏ ਨੇ ਸਾਡੇ ਰੋਟੀ ਵਾਲੇ, ਚੱਕ ਲੈਣ ਦਿਓ, ਕਿਤੇ ਛਾਂ ਨਾ ਪੈ ਜੇ, ਪਿੱਟੇ ਨਾ ਜਾਣ।
ਜੋ ਉਸ ਗੁਰੂ ਸਾਹਿਬਾਨਾਂ ਨੇ, ਜਿਨ੍ਹਾਂ ਨੇ ਸਾਰਿਆਂ ਨੂੰ ਕਿਹਾ ਕਿ ਅਸੀਂ ਇੱਕਾਂਗੇ, ਅੱਜ ਗੁਰੂ ਸਾਹਿਬਾਨਾਂ ਦੇ ਉਹਨਾਂ ਦੇ ਨਾਂ ਤੇ ਗੁਰੂ ਗੁਰਦੁਆਰਾ ਸਾਹਿਬ ਵੀ ਵੱਖਰੇ ਵੱਖਰੇ ਹੋਣ ਲੱਗੇ। ਉਹ ਸਿਧਾਂਤ ਨੂੰ ਅਸੀਂ ਤਿਲਾਂਜਲੀ ਦੇ ਕੇ ਪਾਸੇ ਜਾ ਰਹੇ ਹਾਂ। ਸੋ ਅੱਜ ਦੇ ਦਿਨ ਤੇ ਹੀ ਪ੍ਰਣ ਕਰੀਏ, ਜਿਵੇਂ ਆਪਾਂ ਸਾਰੇ ਇੱਕ ਆ, ਜਿੱਥੇ ਵੀ ਕੋਈ ਇਨਸਾਨ ਆ ਇੱਕ ਪੱਖੋਂ ਹੋ ਸਕਦਾ, ਜਿਵੇਂ ਮੈਂ ਬੋਲਦਾ ਉਹਨਾਂ ਹਰੇਕ ਥਾਂ ਦੇ ਉੱਤੇ ਕਿ ਕੋਈ ਇਨਸਾਨ ਦਿਮਾਗ ਪੱਖੋਂ ਜਾਂ ਮਿਹਨਤ ਪੱਖੋਂ ਦੂਜਿਆਂ ਦੇ ਮੁਕਾਬਲੇ ਘੱਟ ਨਹੀਂ ਹੁੰਦਾ, ਸਹੂਲਤਾਂ ਪੱਖੋਂ ਘੱਟ ਹੁੰਦਾ। ਜੇ ਸਹੂਲਤਾਂ ਮਿਲ ਜਾਣ, ਮਿਹਨਤ ਵੀ ਉਹੀ ਕਰਦਾ, ਦਿਮਾਗ ਵੀ ਉਹੀ ਆ, ਸਹੂਲਤਾਂ ਮਿਲ ਜਾਣ ਤਾਂ ਸਾਰੇ ਅਸੀਂ ਇੱਕ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਉਹ ਸਹੂਲਤਾਂ ਦੇਣ ਦੀ ਸੰਵਿਧਾਨ ਦੇ ਵਿੱਚ ਗੱਲ ਕਰੀ ਆ ਕਿ।
ਦੋ ਤੋਂ ਤਿੰਨ ਕੀਤਾ ਸੀ, ਡੇਢਾ ਕਰਤਾ, ਤੇ ਉਹਨਾਂ ਨੇ ਸਾਡਾ ਪਾਣੀ ਵੀ ਲੈ ਗਏ। ਕਿਤੇ ਛੇ ਕਿਊਸਿਕ ਹੈ, ਕਿਤੇ ਸੱਤ ਕਿਊਸਿਕ ਹੈ, ਕਿਤੇ ਅੱਠ ਕਿਊਸਿਕ ਹੈ, ਪਰ ਸਾਡਾ ਦੋ ਕਿਊਸਿਕ ਰੱਖਿਆ ਸੀ, ਜਿਹਦੇ ਵੱਲ ਧਿਆਨ ਹੀ ਨਹੀਂ ਕਿਸੇ ਦਾ ਗਿਆ ਸੀ।
ਭਾਖੜਾ ਡੈਮ ਵਾਲੇ ਆਪਣਾ ਭਾਖੜਾ ਤੋਂ ਵੀ ਆਪਾਂ ਨੂੰ ਘੱਟ ਦਿੰਦੇ ਜੀ।
ਉਹ ਤੁਹਾਡੇ ਤੁਹਾਡੇ ਐਮਐਲਏ ਸਾਹਿਬ ਨੇ ਬਹੁਤ ਹੀ ਚੰਗੇ ਢੰਗ ਦੇ ਨਾਲ ਕੱਲੀ ਕੱਲੀ ਗੱਲ ਉੱਥੇ ਰੱਖੀ ਆ। ਔਰ ਮੈਂ ਉਹਦੇ ਪਿੱਛੇ ਵੀ ਤੁਹਾਨੂੰ ਦੱਸਦਾ, ਚਾਰ ਸੌ ਕਿਊਸਿਕ ਪਾਣੀ ਜਿਹੜਾ ਟੋਹਾਣੇ ਤੋਂ ਜਾਂਦਾ, ਚਾਰ ਸੌ ਕਿਊਸਿਕ ਪਾਣੀ ਚਾਰ ਸੌ ਹੀ ਅਸੀਂ ਲੈ ਰਹੇ ਹਾਂ। ਚਾਰ ਸੌ ਕਿਊਸਿਕ ਦੀ ਮੋਨੀਟਰਿੰਗ ਹੁੰਦੀ ਹੈ ਹਰ ਹਫਤੇ। ਤੇ ਆ ਪਹਿਲਾਂ ਨਹੀਂ ਆਉਂਦਾ ਸੀ ਨਾ, ਫਿਰ ਹੁਣ ਸ਼ਾਬਾਸ਼ ਦਾ ਕਹਦੇ ਹੁਣ ਫਿਰ ਹੈ ਆ ਰਿਹਾ ਨਾ ਹੁਣ, ਆ ਰਿਹਾ ਨਾ ਹੁਣ, ਆ ਰਿਹਾ ਹੁਣ, ਇਸੇ ਤਰ੍ਹਾਂ ਆਊਗਾ, ਚਿੰਤਾ ਨਾ ਕਰੋ, ਹਰ ਖੇਤ ਨੂੰ ਪਾਣੀ ਲਾ ਦਿਆਂਗੇ, ਇਸੇ ਦੀ ਚਿੰਤਾ ਨਾ ਕਰੋ।
ਹੁਣ ਹੀ ਆਉਣ ਲੱਗਿਆ ਜੀ, ਪਹਿਲਾਂ ਨਹੀਂ ਆਉਂਦਾ ਸੀ, ਨਹੀਂ ਆਉਂਦਾ ਨਹੀਂ। ਅਸੀਂ ਧਰਨਾ ਵੀ ਤਾਂ ਹੀ ਦਿੱਤਾ ਸੀ। ਸੱਤਰ ਪਿੰਡ ਨੇ ਜੀ ਉਹ ਸਾਨੂੰ ਆਇਆ ਵੀ ਫੇਰ ਕਰਨਗੇ। ਸਾਨੂੰ ਡਰ ਆ ਵੀ ਹੜ੍ਹ ਨਾ ਖਾਵੇ।
ਚਾਰ ਸੌ ਕਿਊਸਿਕ ਹੈ। ਅਸੀਂ ਨਾ ਤਾਂ ਕਿਸੇ ਦਬਾਅ ਹੇਠਾਂ ਝੁਕਣ ਵਾਲੇ ਹਾਂ, ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੇ ਹਾਂ।
ਪੰਜ ਪੰਜ ਪਿੰਡ ਨੇ ਜੀ।
ਆ ਹੁਣ ਸਾਡੀ ਚਾਰ ਦਿਨ ਪਹਿਲਾਂ ਮੈਨੂੰ ਉੱਥੋਂ ਦੇ ਮੰਤਰੀ ਦਾ, ਹਰਿਆਣੇ ਵਾਲੀ ਦਾ ਫੋਨ ਆਇਆ ਕਿ ਸਾਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਦਿਓ। ਅਸੀਂ ਕਿਹਾ ਤੁਹਾਡਾ ਤਿੰਨ ਹਜ਼ਾਰ ਕਿਊਸਿਕ ਬਣਦਾ, ਸਾਡੇ ਲਵੇ ਇੱਕ ਕਿਊਸਿਕ ਵੱਧ ਪਾਣੀ ਨਹੀਂ। ਕਹਿੰਦੇ ਜੀ ਦਿੱਲੀ ਨੂੰ ਦੇਣਾ। ਮੈਂ ਕਿਹਾ ਦਿੱਲੀ ਨੂੰ ਤੁਸੀਂ ਦੇਣਾ ਹੋਊਗਾ, ਅਸੀਂ ਇੱਕ ਸੌ ਪੱਚੀ ਕਿਊਸਿਕ ਦਿੱਲੀ ਨੂੰ ਦੇਣਾ, ਇੱਕ ਸੌ ਪੱਚੀ ਦੇਵਾਂਗੇ, ਇਸ ਤੋਂ ਵੱਧ ਪਾਣੀ ਸਾਡੇ ਕੋਲੇ ਕੋਈ ਨਹੀਂ। ਨਾ ਕੋਈ ਸਾਨੂੰ ਦਿੱਲੀ ਦਾ ਦਬਾਅ ਦਿਓ ਵੀ ਦਿੱਲੀ ਨੂੰ ਦੇਣਾ, ਅਸੀਂ ਕਿਤੇ ਨਹੀਂ ਝੁਕਣ ਵਾਲੇ। ਸੋ ਇਹ ਮੈਂ ਤੁਹਾਨੂੰ ਦੱਸਦਾ, ਕੱਲੇ ਕੱਲੇ ਖੇਤ ਨੂੰ ਪਾਣੀ ਦੇਵਾਂਗੇ, ਚਿੰਤਾ ਨਾ ਕਰੋ। ਤੁਹਾਡੇ ਐਮਐਲਏ ਸਾਹਿਬ ਦਿਨ ਰਾਤ ਲੱਗੇ ਆ। ਅੱਛਾ, ਆਹ ਜਿਹੜੀ ਦਸ ਪਰਸੈਂਟ ਦੀ ਗੱਲ ਆ, ਇਹ ਦਸ ਪਰਸੈਂਟ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਐਮਐਲਏ ਸਰਦੂਲਗੜ੍ਹ ਸ਼੍ਰੀ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਡੀਸੀ ਸਾਹਿਬ, ਐਸਪੀ ਸਾਹਿਬ ਤੇ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਮਾਰਕੀਟ ਕਮੇਟੀ ਮਾਨਸਾ ਦੇ ਪ੍ਰਧਾਨ ਭੁੱਚਰ ਜੀ ਤੇ ਦਰਜਾ ਬਦਰਜਾ ਸਾਰੇ ਹੀ ਚੇਅਰਮੈਨ ਸਾਹਿਬ, ਪਾਰਟੀ ਦੇ ਆਗੂ ਸਾਹਿਬਾਨ ਅਤੇ ਇੱਥੇ ਹਾਜ਼ਰ ਬਹੁਤ ਹੀ ਸਤਿਕਾਰਯੋਗ ਸਾਹਮਣੇ ਬੈਠੇ। ਇਸ ਤਰ੍ਹਾਂ ਦਾ ਜੀਵਨ ਗੁਜ਼ਰਿਆ ਉਹਨਾਂ ਦਾ, ਹਨੇਰੇ ਦੇ ਵਿੱਚ ਜੀਵਨ ਗੁਜ਼ਰਿਆ, ਪਰ ਜਦੋਂ ਪੜ੍ਹ ਲਿਖ ਕੇ ਆ ਗਏ ਤਾਂ ਫਿਰ ਉਹਨਾਂ ਨੇ ਖੁਦ ਹਨੇਰੇ ਦੇ ਵਿੱਚ ਜ਼ਿੰਦਗੀ ਬਤੀਤ ਕਰਕੇ ਉਹਨਾਂ ਲੋਕਾਂ ਦੇ ਦਿਨ ਰੋਸ਼ਨ ਕਰਤੇ ਜਿਨ੍ਹਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਨਹੀਂ ਸੀ। ਸਾਨੂੰ ਸਾਰਿਆਂ ਨੂੰ ਸੰਵਿਧਾਨ ਦੇ ਤਹਿਤ ਬੇਸ਼ੱਕ ਗੁਰੂ ਸਾਹਿਬਾਨ ਨੇ ਬਹੁਤ ਕਿਰਪਾ ਕੀਤੀ, ਛੂਆ ਛਾਤ ਦੇ ਖਿਲਾਫ ਉਹਨਾਂ ਨੇ ਬਹੁਤ ਵੱਡੇ ਸੰਦੇਸ਼ ਦਿੱਤੇ, ਪਰ ਸੰਵਿਧਾਨਿਕ ਤੌਰ ਤੇ ਸਾਨੂੰ ਜੇ ਤਾਕਤ ਦਿੱਤੀ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਦਿੱਤੀ। ਅੱਜ ਅਸੀਂ ਉਹਨਾਂ ਦੀ ਦੇਣ ਦੇ ਸਦਕਾ ਅਸੀਂ ਕਨਸਟੀਟਿਊਸ਼ਨਲ ਤੌਰ ਤੇ ਅੱਜ ਅਸੀਂ ਬੜੇ ਮਜ਼ਬੂਤ ਹਾਂ। ਅਸੀਂ ਉਹਨਾਂ ਦੇ ਜੋ ਦ੍ਰਿੜ ਇਰਾਦੇ ਸੀ, ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਹਾਂ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਜੋ ਕੁਝ ਆਪਣੀ ਯੂਨੀਵਰਸਿਟੀ ਦੇ ਵਿੱਚ ਕੀਤਾ, ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪੜ੍ਹੇ, ਤੇ ਉਹਨਾਂ ਦੇ ਗਿਆਨ ਦਾ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਆ। ਭੀਮ ਰਾਓ ਜੀ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਉਹਨਾਂ ਦਾ ਜਿਹੜਾ ਜਨਮ ਦਿਵਸ ਹੈ, ਉਹਨਾਂ ਨੂੰ ਜਨਮ ਦਿਵਸ ਨੂੰ ਮਨਾਉਣ ਦੇ ਲਈ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ। ਮੇਰੇ ਨਾਲ ਐਮ ਐਲ ਏ ਸਾਹਿਬ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਐਮ ਐਲ ਏ ਸਰਦੂਲਗੜ੍ਹ ਗੁਰਪ੍ਰੀਤ ਸਿੰਘ ਜੀ ਬਨਾਲੀ ਤੇ ਹੋਰ ਸਾਡੇ ਸਾਥੀ ਇੱਥੇ ਮੌਜੂਦ ਨੇ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਹਨਾਂ ਦਾ ਲਿਖਿਆ ਸੰਵਿਧਾਨ ਅਸੀਂ ਉਹਦੇ 'ਚ ਜੋ ਕੁਝ ਉਹਨਾਂ ਨੇ ਕਿਸੇ ਸਮਾਜ ਦੇ ਪ੍ਰਤੀ ਜੋ ਕੁਝ ਕਿਹਾ ਸੀ, ਅਸੀਂ ਉਹ ਕਰਕੇ ਦਿੱਤਾ। ਸਾਡੀ ਸਰਕਾਰ ਬਾਬਾ ਸਾਹਿਬ ਦੇ ਪ੍ਰਤੀ ਪੂਰੇ ਤੌਰ ਤੇ ਸਮਰਪਿਤ ਵੀ ਹੈ, ਉਹਨਾਂ ਦਾ ਸਨਮਾਨ ਵੀ ਕਰਦੀ ਹੈ। ਸਰਕਾਰ ਬਣੀ ਹੈ ਤਾਂ ਮੈਂ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਲਈ ਸਰਕਾਰ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਦੀਆਂ ਤਸਵੀਰਾਂ ਲਾਈਆਂ। ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੀਆਂ ਸਕੀਮਾਂ ਦੇ ਤਹਿਤ ਉਹ ਵੱਖ-ਵੱਖ ਸਕੀਮਾਂ ਨੇ, ਔਰ ਮੇਰੇ ਖਿਆਲ ਦੇ ਵਿੱਚ ਕਰੀਬ ਅਸੀਂ ਜਿਹੜੀ ਆਸ਼ੀਰਵਾਦ ਸਕੀਮਾਂ 'ਚ ਅਠਾਈ ਕਰੋੜ ਦੇ ਕਰੀਬ ਹੈ ਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ 'ਚ ਕਰੀਬ ਨੌ ਕਰੋੜ ਰੁਪਈਆ ਵੰਡਿਆ। ਤੇ ਇਹ ਜਿਹੜੇ ਕਾਲਜ ਦੇ ਆਪਾਂ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ, ਇੱਥੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ, ਇਕੱਲੇ ਇਸ ਸਕੂਲ ਕਾਲਜ ਦੇ ਪੰਦਰਾਂ ਸੌ ਨੱਬੇ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਿਆ ਤੇ ਸਮੇਂ ਦੇ ਮੁਤਾਬਕ ਮਿਲਿਆ। ਇਹ ਨਹੀਂ ਹੈ ਜਿਵੇਂ ਪਿਛਲੇ ਵਾਰੀ ਕੀ ਹੁੰਦੀ, ਪਿਛਲੀਆਂ ਸਰਕਾਰਾਂ ਵੇਲੇ ਤਿੰਨ ਤਿੰਨ ਚਾਰ ਚਾਰ ਸਾਲ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲਦਾ ਸੀ, ਕਿਤੇ ਗਬਨ ਹੋ ਜਾਂਦੇ ਸੀ ਤੇ ਕਈ ਕਾਲਜ ਵਿਕਣ ਦੇ ਕਿਨਾਰੇ ਆ ਜਾਂਦੇ ਸੀ, ਬੱਚਿਆਂ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ ਸੀ, ਬੱਚੇ ਨਾ ਤਾਂ ਕਾਲਜ ਦੇ ਵਿੱਚ ਕਾਲਜ ਵਾਲੇ ਅਲਾਓ ਕਰਦੇ ਸੀ ਕਿਉਂਕਿ ਉਹਨਾਂ ਨੂੰ ਫੀਸਾਂ ਨਹੀਂ ਮਿਲਦੀਆਂ ਸੀ। ਪ੍ਰਿੰਸੀਪਲ ਸਾਹਿਬ ਇੱਥੇ ਖੜ੍ਹੇ ਨੇ ਤੇ ਡੀ ਸਾਹਿਬ ਖੜ੍ਹੇ ਆ ਇੱਥੇ, ਤੇ ਉਹ ਸਾਰੇ ਇਸ ਚੀਜ਼ ਦਾ ਉਹਨਾਂ ਨੇ ਖੁਦ ਕਿਹਾ ਵੀ ਸਮੇਂ 'ਤੇ, ਕਿਉਂਕਿ ਸਾਡੀ ਸਰਕਾਰ ਦੀ ਮੇਨ ਗੱਲ ਇਹ ਹੈ ਵੀ ਅਸੀਂ ਜੋ ਕੁਝ ਕਰਦੇ ਹਾਂ ਸਮੇਂ ਮੁਤਾਬਕ, ਜਿਸ ਚੀਜ਼ ਦੀ ਜਦੋਂ ਲੋੜ ਹੈ ਉਸ ਮੁਤਾਬਕ ਤੇ ਸਾਫ਼ ਨੀਅਤ ਦੇ ਨਾਲ ਕਰਦੇ। ਸੋ ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਵੱਡਾ ਇੱਕ ਬੱਚਿਆਂ ਨੂੰ ਜਿਵੇਂ ਕਹਿ ਸਕਦਾ ਕਿ ਹੌਸਲਾ ਵੀ ਮਿਲਿਆ, ਬੱਚੇ ਇੱਕ ਉਤਸ਼ਾਹਿਤ ਵੀ ਹੋਏ ਨੇ ਪੜ੍ਹਾਈ ਵੱਲ, ਜਿਹੜਾ ਸਾਡੀ ਸਰਕਾਰ ਦਾ ਮੇਨ ਟੀਚਾ ਹੈ ਕਿ ਅਸੀਂ ਪੰਜਾਬ ਦੇ ਹਰ ਬੱਚੇ ਨੂੰ ਸਿੱਖਿਅਤ ਕਰਨਾ ਹੈ, ਤਾਂ ਅਸੀਂ ਉਸ ਕੜੀ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਪਾਏ ਪਦ ਚਿੰਨ੍ਹਾਂ ਤੇ ਚੱਲ ਰਹੇ ਹਾਂ।
ਤੇ ਕੁਝ ਕਿਸਾਨਾਂ ਨੇ ਵੀ ਮੰਗਾਂ ਰੱਖੀਆਂ ਨੇ, ਜਿਹੜੇ ਉਹਨਾਂ ਨੇ ਨਹਿਰੀ ਪਾਣੀ ਦੀ ਸਮੱਸਿਆ ਆ ਰਹੀ ਸੀ, ਕੁਝ ਖਾਲਾਂ ਦੀ ਸਮੱਸਿਆ ਆ ਰਹੀ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਕੀ?
ਨਹਿਰੀ ਪਾਣੀ ਦੇ ਸੰਬੰਧ ਦੇ ਵਿੱਚ ਤੁਸੀਂ ਵੀ ਸਾਰੇ ਗਵਾਹ ਹੋ ਇਸ ਚੀਜ਼ ਦਾ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਪਾਣੀ ਟੇਲਾਂ ਤੱਕ ਨਹੀਂ ਪਹੁੰਚਦਾ, ਪਾਣੀ ਵਨ ਥਰਡ ਪਾਣੀ ਹੈ ਜਿਹੜਾ ਉਹ ਵੇਸਟੇਜ ਚਲਿਆ ਜਾਂਦਾ। ਸੋ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਵਚਨਬੱਧ ਹਾਂ ਤੇ ਸਾਡੇ ਐਮ ਐਲ ਏ ਸਾਹਿਬ ਬੁੱਧਰਾਮ ਜੀ ਨੇ, ਗੁਰਪ੍ਰੀਤ ਜੀ ਨੇ ਇੰਨਾ ਕੰਮ ਕੀਤਾ ਤੇ ਵਿਧਾਨ ਸਭਾ ਦੇ ਵਿੱਚ ਗੱਲਾਂ ਕੀਤੀਆਂ ਨੇ। ਅੱਜ ਮਾਨਸਾ ਦੇ ਸਾਰੇ ਲੋਕ ਕਿਸਾਨ ਇਹ ਮਹਿਸੂਸ ਕਰ ਰਹੇ ਸੀ, ਖੁਦ ਕਹਿ ਰਹੇ ਸੀ ਕਿ ਸਾਡੇ ਟੇਲਾਂ 'ਤੇ ਪਾਣੀ ਪਹੁੰਚ ਰਿਹਾ। ਅਸੀਂ ਜਿਹੜੀਆਂ ਨਹਿਰਾਂ ਖਾਸ ਤੌਰ 'ਤੇ ਇੱਥੇ ਆਉਂਦੀਆਂ ਸੀ, ਆਹ ਪਿਛਲੇ ਦਿਨੀ ਜੋੜੇ ਪੁਲਾਂ 'ਤੇ ਉਦਘਾਟਨ ਕੀਤਾ ਤੇ ਉਹ ਪੱਚੀ ਕਿਲੋਮੀਟਰ ਨਹਿਰ ਸੀ ਜਿਹੜੀ, ਉਹ ਪੱਚੀ ਕਿਲੋਮੀਟਰ ਨਹਿਰ ਅਸੀਂ ਸਵਾ ਮਹੀਨੇ ਦੇ ਵਿੱਚ ਕੰਕਰੀਟ ਦੀ ਬਣਾਈ ਹੈ ਤੇ ਜਿਹਦਾ ਐਸਟੀਮੇਟ ਕਰੀਬ ਬਿਆਲੀ ਕਰੋੜ ਦਾ ਸੀ ਤੇ ਉਹ ਛੱਤੀ ਕਰੋੜ ਦੇ ਵਿੱਚ ਕੰਪਲੀਟ ਹੋਈ ਹੈ। ਨੌ ਸੌ ਕਿਊਸਿਕ ਤੋਂ ਪਾਣੀ ਸੋਲਾਂ ਸੌ ਕਿਊਸਿਕ ਕੀਤਾ ਤੇ ਇਹਨਾਂ ਤਿੰਨ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਇਆ। ਸੋ ਅਸੀਂ ਨਹਿਰੀ ਪਾਣੀ ਪੂਰੀ ਤਰ੍ਹਾਂ ਹਰ ਖੇਤ ਨੂੰ ਲਾਉਣਾ ਹੈ, ਪੂਰਾ ਪਾਣੀ ਜੋ ਡੈਮਾਂ ਤੋਂ ਸਾਨੂੰ ਮਿਲਦਾ ਉਹ ਕੰਜ਼ਿਊਮ ਕਰਨਾ ਹੈ, ਇਸ ਗੱਲ 'ਤੇ ਲੱਗੇ ਹਾਂ। ਤੇ ਬਾਕੀ ਇੱਕ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਸ਼ਿਕਾਇਤ ਸੀ ਕਿ ਪਹਿਲਾਂ ਜੋ ਸੀ ਪਿਛਲੀਆਂ ਸਰਕਾਰਾਂ ਵੇਲੇ ਜੋ ਖਾਲ ਬਣਦੇ ਸੀ ਉਹ ਨੱਬੇ ਪਰਸੈਂਟ ਤਾਂ ਸਰਕਾਰ ਲਾਉਂਦੀ ਸੀ ਤੇ ਦਸ ਪਰਸੈਂਟ ਕਿਸਾਨ ਲਾਉਂਦੇ ਸੀ। ਉਹ ਦਸ ਪਰਸੈਂਟ ਜਿਹੜਾ ਕਿਸਾਨ ਲਾਉਂਦੇ ਸੀ ਉਹ 'ਚ ਬਹੁਤ ਵੱਡੀ ਦਿੱਕਤ ਆਉਂਦੀ ਸੀ, ਕਈਆਂ ਦੀ ਫਾਈਨੈਂਸ਼ੀਅਲ ਸਥਿਤੀ ਵੀ ਠੀਕ ਨਹੀਂ ਹੁੰਦੀ ਸੀ ਤੇ ਉਹ ਇਹ ਵੀ ਮਹਿਸੂਸ ਕਰਦੇ ਸੀ ਯਾਰ ਮੈਂ ਪੈਸੇ ਦੇ ਨਹੀਂ ਸਕਿਆ। ਸੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਆਪਾਂ ਦਸ ਪਰਸੈਂਟ ਉਹਨਾਂ ਤੇ ਨਹੀਂ ਲਾਉਣਾ। ਇਰੀਗੇਸ਼ਨ ਦੇ ਵਿੱਚ ਅਸੀਂ ਪਹਿਲਾਂ ਲਾਗੂ ਕਰਤਾ ਸੀ, ਵਾਟਰ ਐਂਡ ਸੋਇਲ ਕੰਜ਼ਰਵੇਸ਼ਨ ਦੇ ਵਿੱਚ ਉਹ ਲਾਗੂ ਨਹੀਂ ਹੋਇਆ ਸੀ। ਸੋ ਅਸੀਂ ਉਹ ਹੁਣ ਲਾਗੂ ਕਰਕੇ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਦੀ ਜਿਹੜੀ ਚਿੱਠੀ ਸੀ, ਉਹ ਮੈਂ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨਾਂ ਨੂੰ ਦੇਤੀ। ਹੁਣ ਸੌ ਦਾ ਸੌ ਪਰਸੈਂਟ ਹੈ ਜਿਹੜਾ ਜੋ ਮੋਗਿਆਂ ਤੇ ਤੇ ਅੰਡਰਗਰਾਉਂਡ ਪਾਈਪਾਂ ਤੇ ਸਰਕਾਰ ਵੱਲੋਂ ਲੱਗਣਾ, ਸੌ ਦਾ ਸੌ ਪਰਸੈਂਟ ਹੈ, ਉਹ ਸਰਕਾਰ ਪੈਸਾ ਲਾਊ।
ਸਰ, ਇੱਕ ਤੁਸੀਂ ਮਾਈਨਿੰਗ ਮਿਨਿਸਟਰ ਜਾਂ ਵਾਟਰ ਰਿਸੋਰਸ ਮਿਨਿਸਟਰ ਹੋਣ ਦੇ ਨਾਤੇ ਇੱਕ ਰਿਨਿਊਡ ਲਾਇਰ ਵੀ ਹੋ। ਅੱਜ ਬੀ ਆਰ ਅੰਬੇਦਕਰ ਸਾਹਿਬ ਦੇ ਤੁਸੀਂ ਇੱਥੇ, ਤੁਸੀਂ ਕੋਈ ਸੋਚਦੇ ਹੋ ਵੀ ਕੰਸਟੀਟਿਊਸ਼ਨ ਦੇ ਵਿੱਚ ਕੋਈ ਅਮੈਂਡਮੈਂਟ ਦੀ ਲੋੜ ਹੈਗੀ?
ਮੈਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਦੀ ਲੋੜ ਤਾਂ ਨਹੀਂ ਸਮਝਦਾ। ਮੈਂ ਇਹ ਜ਼ਰੂਰ ਸਮਝਦਾ ਕਿ ਅੱਜ ਲੋੜ ਹੈ ਕਿ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੱਠ ਦੇਸ਼ਾਂ ਦੇ ਕਨਸਟੀਟਿਊਸ਼ਨ ਪੜ੍ਹਨ ਤੋਂ ਬਾਅਦ ਸਾਡਾ ਕਨਸਟੀਟਿਊਸ਼ਨ, ਹਿੰਦੁਸਤਾਨ ਦਾ ਕਨਸਟੀਟਿਊਸ਼ਨ ਤਿਆਰ ਕੀਤਾ ਸੀ, ਸਾਨੂੰ ਉਹ 'ਤੇ ਪਹਿਰਾ ਦੇਣਾ ਚਾਹੀਦਾ। ਜਿਹੜੀ ਕੇਂਦਰ ਸਰਕਾਰ ਹੈ, ਉਹ ਇਸ ਗੱਲ ਤੋਂ ਭੱਜ ਰਹੀ ਹੈ। ਫੈਡਰਲ ਸਿਸਟਮ ਦਾ, ਸੰਘੀ ਢਾਂਚੇ ਦਾ ਇੱਕ ਜ਼ਿਕਰ ਇਹਦੇ 'ਚ ਹੋਇਆ ਸੀ। ਸੰਘੀ ਢਾਂਚੇ ਦਾ ਮਤਲਬ ਕੀ ਹੈ? ਕਿ ਸੈਂਟਰ ਤੇ ਸਟੇਟ ਦੇ ਆਪਸੀ ਸੰਬੰਧਾਂ ਦਾ ਜ਼ਿਕਰ ਸੀ, ਪਰ ਕੇਂਦਰ ਦੀ ਸਰਕਾਰ ਇਸ ਗੱਲ ਤੋਂ ਭੱਜ ਰਹੀ ਹੈ, ਆਪਣੇ ਫਰਜ਼ਾਂ ਤੋਂ ਭੱਜ ਰਹੀ ਹੈ ਤੇ ਸੰਘੀ ਢਾਂਚੇ ਦੇ ਤਹਿਤ ਜੋ ਪੰਜਾਬ ਸਟੇਟਾਂ ਨੂੰ ਕੋਈ ਮਦਦ ਦੇਣੀ ਚਾਹੀਦੀ ਸੀ, ਬਜਾਏ ਮਦਦ ਦੇਣ ਦੇ ਉਹਨਾਂ ਨੂੰ ਸਬਕ ਸਿਖਾਏ ਜਾ ਰਹੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ ਦੀ ਲਾ ਲਓ, ਪੰਜਾਬ ਦੇ ਵਿੱਚ ਪੰਜਾਬ ਦੇ ਉਹ ਬਹਾਦਰ ਲੋਕ ਨੇ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਵਪਾਰੀ, ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੀ ਲੜਾਈ ਨਹੀਂ ਲੜੀ, ਦੇਸ਼ ਦੀ ਲੜਾਈ ਲੜੀ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਸੀ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਤੋਂ ਅਨਾਜ ਉਧਾਰਾ ਮੰਗਦੇ ਫਿਰਦੇ ਸੀ। ਇਹ ਪੰਜਾਬ ਦੇ ਲੋਕ ਸੀ ਨਾ। ਜ਼ਮੀਨ ਸਾਡੀ ਕਿੰਨੀ ਕੁ ਹੈ? ਜੀਓਗ੍ਰਾਫਿਕਲੀ ਦੇਖੇ ਜ਼ਮੀਨ ਕਿੰਨੀ ਹੈ ਸਾਡੇ ਕੋਲ, ਪਰ ਪੰਜਾਬ ਦੇ ਲੋਕਾਂ ਨੇ ਇੱਥੇ ਆਪਦਾ ਸਭ ਕੁਝ ਗਵਾ ਕੇ ਪੂਰੇ ਦੇਸ਼ ਦਾ ਢਿੱਡ ਭਰਤਾ, ਦੇਸ਼ ਨੂੰ ਇਸ ਕਾਬਲ ਬਣਾਤਾ ਕਿ ਅਸੀਂ ਐਕਸਪੋਰਟ ਕਰ ਰਹੇ ਹਾਂ ਅਨਾਜ। ਤੇ ਫਿਰ ਅੱਜ ਜੇ ਅਸੀਂ ਸਾਡੇ ਪਾਣੀ ਥੱਲੇ ਚਲੇ ਗਏ, ਉਹ ਪਾਣੀ ਥੱਲੇ ਇਸ ਕਰਕੇ ਚਲੇ ਗਏ ਕਿ ਅਸੀਂ ਪੂਰੇ ਦੇਸ਼ ਦਾ